ਪਿਛਲੇ 15 ਦਿਨਾਂ ਤੋਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਹਾਲਾਤ ਬੁਰੀ ਤਰੀਕੇ ਦੇ ਨਾਲ ਅਰਥਵਿਵਸਤ ਹੋ ਗਏ ਨੇ ਲੋਕਾਂ ਦਾ ਜਿਹੜਾ ਜਨਜੀਵਨ ਹੈ ਉਹ ਕਿਸ ਤਰੀਕੇ ਦੇ ਨਾਲ ਡਿਸਟਰਬ ਹੋਇਆ ਉਹਨੂੰ ਦੇਖਦੇ ਹੋਏ ਲਗਾਤਾਰ ਸਾਡੀ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਇੱਥੇ ਪਲੇ ਡੇਰਾ ਬਾਬਾ ਨਾਨਕ ਔਰ ਹੁਣ ਅਜਨਾਲਾ ਇੱਥੇ ਇੱਕ ਕੈਂਪ ਲਾਇਆ ਹੋਇਆ ਨੇ 25 ਤਰੀਕ ਤੋਂ ਲਗਾਤਾਰ ਔਰ ਅਸੀਂ ਆਜੇ ਤੱਕ ਨਿਰੀਖਣ ਕਰਨ ਆਏ ਸੀ ਦੇਖਣ ਆਏ ਸੀ ਕਿ ਜਿਸ ਤਰੀਕੇ ਦੇ ਨਾਲ ਲੋਕਾਂ ਦੀਆਂ ਡਿਮਾਂਡਸ ਸੁਨਵਾਰੀਆਂ ਕਿਆ ਲੋਕ ਕਿਸ ਤਰੀਕੇ ਦੇ ਨਾਲ ਪ੍ਰੋਬਲਮਜ਼ ਦੇ ਵਿੱਚ ਫਸਿਓ ਇਹਨਾਂ ਰ ਅਸੀਂ ਜਾ ਕੇ ਉਹਨੇ ਕਿਸ਼ਤੀਆਂ ਦੇ ਰਾਹੀਂ ਦੇਖ ਕੇ ਆਇਆ ਕਿ ਅੱਜ ਵੀ ਲੋਕਾਂ ਤੱਕ ਕੋਈ ਸਮਗਰੀ ਪੁੰਚਣ ਦਾ ਸਾਧਨ ਨਹੀਂ ਹੈ ਉੱਥੇ ਪਾਣੀ ਦੇ ਵਿੱਚ ਕਿਸ਼ਤੀਆਂ ਰਾਹੀਂ ਦਿੱਤਾ ਜਾ ਰਿਹਾ ਔਰ ਉਹਨਾਂ ਨੂੰ ਇਹ ਰਾਸ਼ਨ ਸਮਗਰੀ ਦੇ ਕੇ ਆਇਆ ਔਰ ਹਰ ਚੀਜ਼ ਦਾ ਇੱਕ ਜਾਇਜ਼ਾ ਲਿਆ ਜਾ ਰਿਹਾ ਕਿ ਇੱਥੇ ਜਿਹੜੀ ਜਿਹੜੀ ਚੀਜ਼ ਦੀ ਅੱਗੇ ਸਮੇਂ 'ਚ ਲੋੜ ਪੈਣੀ ਹੈ ਕਿਉਂਕਿ ਰਾਸ਼ਨ ਅਸੀਂ ਤਕਰੀਬਨ ਦੇਖਿਆ ਕਿ ਲੋਕਾਂ ਤੱਕ ਕਾਫੀ ਪਹੁੰਚ ਗਿਆ ਹੁਣ ਅਗਲੇ ਸਮੇਂ ਦੇ ਵਿੱਚ ਜਿੱਥੇ ਬਿਮਾਰੀਆਂ ਦਾ ਬੜਾ ਡਰ ਹੈ ਦਵਾਈਆਂ ਮੁਹैया ਕਰਾਉਣ ਵਾਸਤੇ ਅਸੀਂ ਡਾਕਟਰ ਦੀ ਅੱਜ ਟੀਮ ਲਗਾਈ ਹੈ ਔਰ ਜਿੱਥੇ ਦਵਾਈਆਂ ਮੁਹैया ਕਰਾਈਆਂ ਜਾਣੀਆਂ ਉਹਦੇ ਨਾਲ ਨਾਲ ਟੈਂਟਾਂ ਦੀ ਤਰਪਾਲਾਂ ਦੀ ਬਿਸਤਰਿਆਂ ਦੀ ਇਹ ਲੋੜ ਜਿਹੜੀ ਪੈਣੀ ਹੈ ਅਸੀਂ ਸੰਤਾਨੂੰ ਉਹ ਵੀ ਅਪੀਲ ਕਰਦੇ ਹਾਂ ਕਿ ਇੱਥੇ ਪਹੁੰਚੋ ਨਾਲ ਜਿਹੜੀ ਕੈਟਲ ਫੀਡ ਔਰ ਡੰਗਰਾ ਦੇ ਚਾਰੇ ਦੀ ਸਭ ਤੋਂ ਵੱਡੀ ਡਿਮਾਂਡ ਆ ਰਹੀ ਹੈ ਕਿਉਂਕਿ ਜ਼ਿਆਦਾਤਰ ਇਹ ਇਲਾਕਾ ਜਿਹੜਾ ਖੇਤੀ ਨਾਲ ਸੰਬੰਧਿਤ ਦਾ ਜਿੱਥੇ ਲੋਕਾਂ ਦੇ ਜਿਹੜੀ ਸਾਰੀ ਇਹ ਖੇਤੀ ਖਰਾਬ ਹੋਈ ਹੈ ਔਰ ਉਹਨਾਂ ਨੂੰ ਹੁਣ ਸਭ ਤੋਂ ਵੱਡੀ ਇਸ ਵਕਤ ਜ਼ਿੰਮੇਵਾਰੀ ਹੈ ਕਿ ਅਸੀਂ ਆਪਣੇ ਡੰਗਰ ਬਚਾ ਲਈਏ ਕਿਉਂਕਿ ਜਿੱਥੇ ਇੱਕ ਪਾਸੇ ਡੰਗਰਾ ਨੂੰ ਦੂਜੇ ਪਾਸੇ ਜਿਹੜੇ ਖੇਤਾਂ ਦੇ ਵਿੱਚ ਬੋਰ ਸੀ ਸਾਰੇ ਬੈਠ ਗਏ ਆ ਪਾਣੀ ਦੀ ਲੋੜ ਬੜੀ ਜ਼ਿਆਦਾ ਬਰਦਰ ਸਪੈਰੀ ਹੈ ਕਿਉਂਕਿ ਪਾਣੀ ਦੇ ਬੋਰ ਖਤਮ ਹੋਣ ਕਰਕੇ ਪੀਣ ਦਾ ਪਾਣੀ ਉਹਨਾਂ ਤੱਕ ਨਹੀਂ ਪਹੁੰਚ ਪਾ ਰਿਹਾ ਠੰਗਾ ਸੋ ਇਹ ਸਾਰੀਆਂ ਚੀਜ਼ਾਂ ਸੀ ਜਾ ਜਾ ਕੇ ਘਰ-ਘਰ ਤੱਕ ਦੇਖ ਕੇ ਆਇਆ ਔਰ ਸੰਗਤਨ ਨੂੰ ਅਪੀਲ ਕਰਦਿਆਂ ਕਿ ਇਸ ਹੀ ਜਿਹੜੀ ਜਿਹੜੀ ਸੇਵਾ ਵੇ ਸਭ ਤੋਂ ਵੱਡੀ ਸੇਵਾ ਹੈ ਕਿ ਅਸੀਂ ਉਹਨਾਂ ਨੂੰ ਉਹਨਾਂ ਦੀ ਜ਼ਰੂਰਤ ਵਾਲੀ ਚੀਜ਼ਾਂ ਪਹੁੰਚਾਈ ਹੈ ਲੰਗਰ ਔਰ ਜਿਹੜੀਆਂ ਰਸਦਾਂ ਨੇ ਇੱਥੇ ਬਹੁਤ ਜ਼ਿਆਦਾ ਆ ਗਈਆਂ ਨੇ ਮੈਂ ਸਮਝਦਾ ਕਿ ਅਗਲੇ ਆਉਣ ਵਾਲੇ ਸਮੇਂ ਚ ਵੀ ਉਹਨਾਂ ਦੀ ਆਪਣੇ ਆਪ ਉਹਨਾਂ ਤੱਕ ਹੂਰ ਪਹੁੰਚ ਜਾਣਗੇ ਮੈਂ ਇਹ ਨਹੀਂ ਕਹਿੰਦਾ ਕਿ ਬੰਦ ਕਰਤੀ ਜਾਣ ਮਗਰ ਇਹ ਘਟਾ ਕੇ ਬਾਕੀ ਚੀਜ਼ਾਂ ਜਿਹੜੀਆਂ ਜ਼ਰੂਰਤਾਂ ਨੇ ਅੱਜ ਅਸੀਂ ਉਹਨਾਂ ਭਰਾਵਾਂ ਵਾਸਤੇ ਜਿਨ੍ਹਾਂ ਦੇ ਘਰ ਪੂਰੇ ਤਬਾਹ ਹੋ ਗਏ ਨੇ ਉਹਨਾਂ ਵਾਸਤੇ ਜਿਹੜੇ ਕੱਪੜੇ ਨੇ ਟਰੈਕਸੂਟ ਸਾਰੇ ਆਪਣੇ ਮੁੰਡਿਆਂ ਵਾਸਤੇ ਵੀ ਤੇ ਕੁੜੀਆਂ ਵਾਸਤੇ ਵੀ ਉਹ ਸਾਰੇ ਟਰੈਕਸੂਟਸ ਵੀ ਇੱਥੇ ਲੈ ਕੇ ਆਏ ਆ ਤਾਂ ਕਿ ਉਹ ਲੋਕ ਕੀ ਕਹਿੰਦੇ ਨੇ ਆਪਣੀ ਨਾਰਮਲ ਲਾਈਫ ਦੇ ਵਿੱਚ ਵਾਪਸ ਆ ਸਕਣ ਔਰ ਆਪਣੀ ਕਿਰਤ ਕਮਾਈਆਂ ਉਸੇ ਕਮਾਈ ਜਾ ਸਕਣ ਸੋ ਅੱਜ ਪੂਰੀ ਦਿੱਲੀ ਸੇ ਗੁਰਦੁਆਰਾ ਪਰਮੰਦਰ ਕਮੇਟੀ ਦੀ ਸਮੂਜੀ ਟੀਮ ਇੱਥੇ ਪਹੁੰਚੀ ਹੈ ਔਰ ਗੁਰੂ ਚੱਕਨਾ ਚ ਅਰਦਾਸ ਕਰਨ ਆਇਆ ਕਿ ਪਿਛਲੇ ਔਗੁਣ ਬਖਸ਼ ਲੈ ਪ੍ਰਭ ਅੱਗੇ ਮਾਰਗ ਪਾਵੇ ਜੋ ਇਹ ਗੁਰੂਆਂ ਪੀਰਾਂ ਦੀ ਧਰਤੀ ਤੋਂ ਜਿੱਥੇ ਲੋਕ ਸਾਡੇ ਇੱਥੇ ਦੇ ਇਸ ਇਲਾਕੇ ਦੇ ਖਾਸ ਤੌਰ ਤੇ ਮੈਂ ਕਵਾਂਗਾ ਭਾਵੇਂ ਮੌਕਾ ਨਹੀਂ ਵੀ ਹੈ ਮਗਰ ਜਿਹੜੇ ਸਿੱਖੀ ਤੋਂ ਮੁਨਕਰ ਹੋ ਕੇ ਅੱਜ ਦੂਜੇ ਧਰਮਾਂ 'ਚ ਗਏ ਨੇ ਅੱਜ ਤੁਸੀਂ ਦੇਖ ਲਓ ਕਿ ਉਹੀ ਸਿੱਖ ਅਦਾਰੇ ਉਹੀ ਸਿੱਖ ਭਰਾ ਤੁਹਾਡੇ ਲਈ ਖਲੋਤੇ ਨੇ ਬਾਕੀ ਹੋਰ ਕੋਈ ਨਹੀਂ ਖਲੋਤਾ ਸੋ ਆਪਣੇ ਗੁਰੂਆਂ ਨੇ ਗੁਰੂ ਸਾਹਿਬ ਸਾਨੂੰ ਫਰਮਾਨ ਕਰਕੇ ਗਏ ਆ ਕਿ ਜਬੇ ਗਏ ਵਿਪਰਨ ਕੀ ਰੀਤ ਮੈਨਾ ਗੁਰੂ 인ਕੀ ਪ੍ਰਤੀ ਅੱਜ ਸਾਨੂੰ ਇਹ ਸੋਚਣਾ ਔਰ ਆਪਣੇ ਧਰਮਾਂ ਦੇ ਵਿੱਚ ਵਾਪਸ ਆਈਏ ਗੁਰੂ ਵਾਲੇ ਬਣੀਏ ਔਰ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੋਏ ਗੁਰੂ ਪੰਥ ਦੀ ਸੇਵਾ ਕਰੀਏ ਰਾਮ ਰਹੀਮ ਸਾਨੂੰ ਸੁਣਨ ਹੀ ਚਾਇਆ ਮੈਂ ਸਮਝਦਾ ਕਿ ਮੈਂ ਸਲੂਟ ਕਰਦਾ ਮਾਜੇ ਦੇ ਉਹਨਾਂ ਲੋਕਾਂ ਦੀ ਜਿਨ੍ਹਾਂ ਦੀ ਸੋਚ ਹੈ ਕਿ ਇਸ ਆਫਤਾ ਦੇ ਸਬੰਧ ਵਿੱਚ ਵੀ ਉਹਨਾਂ ਲੋਕਾਂ ਦੀ ਕੋਈ ਸਮਗਰੀ ਨਹੀਂ ਲਈ ਗਈ ਕੋਈ ਸਮਾਨ ਨਹੀਂ ਲਿਆ ਗਿਆ ਕੋਈ ਸਹਾਇਤਾ ਨਹੀਂ ਲਈ ਗਈ ਜਿਸ ਵਕਤ ਉਹਨਾਂ ਨੂੰ ਅੱਜ ਜੀਵਨ ਹੀ ਸਭ ਤੋਂ ਵੱਡੀ ਲੋੜ ਹੈ ਮਗਰ ਫਿਰ ਵੀ ਆਪਣੇ ਧਰਮ ਤੇ ਪੱਕੇ ਰਹੇ ਆ ਉਹ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਜਿਹੜਾ ਗੁਰੂ ਦੀ ਬੇਦਬੀਆ ਕਰੇ ਗੁਰੂ ਦਾ ਨਿਰਾਦਰ ਕਰੇ ਗੁਰੂ ਤੇ ਸਮਾਨ ਆਪਣੇ ਆਪ ਨੂੰ ਮੰਨਣ ਦੀ ਕੋਸ਼ਿਸ਼ ਕਰੇ ਐਫਓਜੀ ਲੋਕਾਂ ਨੂੰ ਜਿੱਥੇ ਪਾਂਤ੍ਰੇ ਨਿਕਾਰਿਆ ਮਾਝੇ ਦੇ ਲੋਕਾਂ ਨੂੰ ਉਹਨੂੰ ਨਕਾਰ ਕੇ ਵਾਕਿਆ ਇੱਕ ਬੇਮਿਸਾਲ ਜਿਹੜੀ ਹੈ ਉਹ ਸਮਝਦਾ ਮਿਸਾਲ ਕਾਇਮ ਕੀਤੀ ਅੱਜ ਉਸ ਤੋਂ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਸ਼ੁਕਰਗੁਜ਼ਾਰ ਪੰਜਾਬ ਸਰਕਾਰ ਦੀ ਉਸਤੀ ਮਨਦੇ ਦੇ ਵਿੱਚ ਮੋੜੇ ਦੇਖੋ ਪੰਜਾਬ ਸਰਕਾਰ ਦੇ ਉੱਤੇ ਲੋਕਾਂ ਨੇ ਉਹਨਾਂ ਨੂੰ ਜਿਤਾ ਕੇ ਭੇਜਤਾ ਮਗਰ ਮੈਂ ਸਮਝਦਾ ਕਿ ਸਾਡੇ ਲੋਕਾਂ ਨੂੰ ਕੋਈ ਉਹਨਾਂ ਤੋਂ ਉਮੀਦਾਂ ਨਹੀਂ ਸੀ ਔਰ ਅੱਜ ਬਿਲਕੁਲ ਇਹ ਪਤਾ ਚੱਲ ਗਿਆ ਕਿ ਜਿਸ ਤਰ੍ਹਾਂ ਬੰਦਰ ਦੇ ਹੱਥ ਦੇ ਵਿੱਚ ਉਸ ਤਰ੍ਹਾਂ ਦਿੱਤਾ ਜਾਏ ਉਹ ਕੀ ਹਾਲ ਕਰਦਾ ਔਰ ਉਹੀ ਅੱਜ ਪੰਜਾਬ ਦਾ ਹਾਲ ਇਹ ਮਾਨ ਸਰਕਾਰ ਨੇ ਕੀਤਾ ਆਮ ਆਦਮੀ ਪਾਰਟੀ ਸਰਕਾਰ ਨੇ ਕੀਤਾ ਅੱਜ ਜਦ ਲੋੜ ਪਈ ਨਾ ਸਰਕਾਰਾਂ ਆ ਰਹੀ ਔਰ ਸਭ ਤੋਂ ਵੱਧ ਸਰਕਾਰ ਦੀ ناکامی ਅਬੀ ਇਸ ਕਰਕੇ ਹੈ ਕਿਉਂਕਿ ਜਿਹੜੀ ਇਲੀਗਲ ਮਾਈਨਿੰਗ ਕਰਕੇ ਇਹ ਸਾਰੇ ਡੈਮਸ ਦਾ ਜਿਹੜਾ ਨੁਕਸਾਨ ਹੋਇਆ ਜਿੱਥੇ ਬਾਂਦ ਨਹੀਂ ਲੱਗ ਸਕਿਆ ਇਹ ਸਾਰੀ ਸਰਕਾਰਾਂ ਨੂੰ ਰੁਕਨੀ ਚਾਹੀਦੀਆਂ ਸੀ ਔਰ ਸਰਕਾਰ ਦੀ ਬਹੁਤ ਵੱਡਾ ਫੇਲਿਅਰ ਹੈ ਔਰ ਇਸ ਓਕੀ ਸਮਝ ਦੇ ਵਿੱਚ ਵੀ ਸਰਕਾਰ ਉਹਨਾਂ ਲਈ ਕੁਝ ਨਹੀਂ ਕਰ ਪਾਰੀ ਸੋ ਮੈਂ ਸਮਝਦਾ ਕਿ ਹੁਣ ਪੰਜਾਬ ਦੇ ਲੋਕਾਂ ਨੂੰ ਸੋਚਣਾ ਪਏਗਾ ਕੇਂਦਰ ਤੋਂ ਕਿਤਰਾ ਦੀ ਮਦਦ ਦੇ ਦੇਖੋ ਕੇਂਦਰ ਦੇ ਖੇਤੀ ਮੰਤਰੀ ਸ਼ਿਵਰਾਜ ਚੋਹਾਨ ਜੀ ਪਰਸੋਂ ਹੋ ਕੇ ਗਏ ਔਰ ਆਸ਼ਵਾਸਨ ਦੇ ਕੇ ਗਏ ਨੇ ਕਿ ਅਸੀਂ ਜਾਇਜ਼ਾ ਲੈਣ ਤੋਂ ਬਾਅਦ ਇਹਦਾ ਪੈਕੇਜ ਦਵਾਂਗੇ ਬਗਰ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਜੋ ਮੈਨੂੰ ਦੱਸਿਆ ਗਿਆ ਇੱਥੇ ਦੇ ਲੋਕਾਂ ਨੇ ਤਕਰੀਬਨ ਪੂਰੇ ਪੰਜਾਬ ਚ 5 ਲੱਖ ਏਕੜ ਤੋਂ ਉੱਤੇ ਜ਼ਮੀਨ ਜਿਹੜੀ ਆ ਉਹ ਉਹਦੀ ਫਸਲ ਖਰਾਬ ਹੋਈ ਆ ਔਰ ਉਹਦਾ ਉਸੇ ਤਰੀਕੇ ਦੇ ਨਾਲ ਜਾਇਜ਼ਾ ਜਿੱਥੇ ਫਸਲਾਂ ਖਰਾਬ ਹੋਈਆਂ ਉਹਦੇ ਨਾਲ-ਨਾਲ ਜਿਹੜੇ ਉਹਨਾਂ ਦੇ ਘਰ ਪਰਿਵਾਰ ਦੀ ਜਿਹੜੀ ਪ੍ਰੋਬਲਮ ਹੋਈ ਆ ਔਰ ਇਹ ਫਸਲ ਇੱਕ ਦਿਨ ਚ ਨਹੀਂ ਲਗਣੀ ਇਹਨੂੰ ਠੀਕ ਹੁੰਦੇ ਹੁੰਦੇ ਘੱਟੋ-ਘੱਟ 2 ਸਾਲ ਲੱਗ ਜਾਣੇ ਆ 2 ਸਾਲ ਮੈਂ ਘੱਟੋ-ਘੱਟ ਸਮਝ ਦੱਸ ਰਿਹਾ ਇਹਨਾਂ ਸਾਰਿਆਂ ਦਾ ਜਾਇਜ਼ਾ ਲੈ ਕੇ ਇੱਕ ਵੱਡਾ ਪੈਕੇਜ ਪੰਜਾਬ ਨੂੰ ਔਰ ਖਾਸ ਤੌਰ ਤੇ ਬਾਰਡਰ ਏਰੀਆ ਹੁੰਦ ਕਰਕੇ ਬਹੁਤ ਵੱਡੀਆਂ ਤਰਾਸਦੀਆਂ ਇਸ ਏਰੀਆ ਨੇ ਇਸ ਲੋ ਨੇ ਇਹਨੂੰ ਪੂਰਾ ਕਰਨਾ ਚਾਹੀਦਾ ਔਰ ਸਰਕਾਰ ਨੂੰ ਪੰਜਾਬ ਦੇ ਲੋਕਾਂ ਦੇ ਨਾਲ ਖਲੋਣਾ ਚਾਹੀਦਾ ਹੈ ਔਰ ਪੰਜਾਬ ਦੇ ਲੋਕ ਹਮੇਸ਼ਾ ਇਸ ਦੇਸ਼ ਦੇ ਪ੍ਰਤੀ ਵਫਾਦਾਰ ਰਹੇ ਨੇ ਇਸ ਦੇਸ਼ ਦੇ ਪ੍ਰਤੀ ਉਹਨਾਂ ਦਾ ਪਿਆਰ ਰਿਹਾ ਇਸ ਦੇਸ਼ ਦੇ ਲਈ ਉਹਨਾਂ ਨੇ ਸਾਰੀਆਂ ਕੁਰਬਾਨੀਆਂ ਕੀਤੀਆਂ ਅਗਰ ਅੱਜ ਸਰਕਾਰ ਨੂੰ ਮੌਕਾ ਹੈ ਕਿ ਪੰਜਾਬ ਦੇ ਲੋਕਾਂ ਦਾ ਖੜੇ ਹੋਣ ਇਸ ਤਰ੍ਹਾਂ ਚੁੱਪੀ ਸਾਧਨ ਕਰਕੇ ਔਰ ਕੂਚੇ ਇੱਕ ਦੂਜੇ ਦੇ ਉੱਤੇ ਆਪਾਂ ਜਿਹੜੀ ਜਿਹੜੀ ਗੇਮ ਹੁੰਦੀ ਹੈ ਇੱਕ ਦੂਜੇ ਦੀ ਬਲੇਮ ਗੇਮ ਜਿਹੜੀ ਹੈ ਉਹ ਨਾ ਕਰਦੇ ਹੋਏ ਸਰਕਾਰ ਸੰ ਕੇਂਦਰ ਦੀ ਸਰਕਾਰ ਵੱਡਾ ਪੈਕੇਜ ਦੇਵੇ ਦੇਖੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿਛਲੇ 25 ਤਰੀਕ ਤੋਂ ਡੇਰਾ ਬਾਬਾ ਨਾਨਕ ਇਲਾਕੇ ਦੇ ਵਿੱਚ ਕੈਂਪ ਲਗਾਇਆ ਗਿਆ ਸੀ ਤਿੰਨ ਦਿਨ ਤੋਂ ਪਿਛਲੇ ਤਿੰਨ ਦਿਨ ਤੋਂ ਇੱਥੇ ਵੀ ਕੈਂਪ ਚੱਲ ਰਿਹਾ ਹੈ। ਹੋਰ ਅੱਜ ਅਸੀਂ ਜਿਹੜੇ ਪਿੰਡਾਂ ਦੇ ਵਿੱਚ ਕਿਸ਼ਤੀ ਦੇ ਬੋਰਡ ਦੇ ਮਾਧਿਅਮ ਦੁਆਰਾ ਹੋ ਕੇ ਆਏ ਆ ਉੱਥੇ ਪਤਾ ਲੱਗਿਆ ਕਿ ਬਹੁਤ ਅਜੇ ਵੀ ਉਹਨਾਂ ਨੂੰ ਜ਼ਰੂਰਤ ਹੈ ਖਾਸ ਕਰਕੇ ਪਾਣੀ ਦੀ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੋ ਚੁੱਕੇ ਆ ਪਸ਼ੂਆਂ ਦੇ ਚਾਰੇ ਦਾ ਕੋਈ ਪ੍ਰਬੰਧ ਨਹੀਂ ਹੈ ਕਿਉਂਕਿ ਫਸਲਾਂ ਸਾਰੀਆਂ ਤਬਾਹ ਹੋ ਚੁੱਕੀਆਂ ਸੋ ਮੈਂ ਸਮਝਦਾ ਕਿ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਲਗਾਤਾਰ ਲੰਗਰ ਦੀ ਸੇਵਾ ਹੋ ਰਹੀ ਹੈ ਪਿਛਲੇ 25 ਤਰੀਕ ਤੋਂ ਉੱਥੇ ਹੁਣ ਜਿਹੜੀਆਂ ਵੀ ਜ਼ਰੂਰਤਾਂ ਹੋਣਗੀਆਂ ਚਾਹੇ ਉਹ ਦਵਾਈਆਂ ਹੋਣ ਚਾਹੇ ਆਫਟਰ ਫਲੱਡ ਜਿਹੜੇ ਇਫੈਕਟਸ ਹੈ ਉੱਥੇ ਨਜਿੱਠਣ ਦੇ ਨਾਲ ਉਹਨਾਂ ਨੂੰ ਜਿੱਠਣ ਲਈ ਚਾਹੇ ਕੰਬਲਾਂ ਦੀ ਲੋੜ ਹੋਵੇ ਬਿਸਤਰਿਆਂ ਦੀ ਲੋੜ ਹੋਵੇਗੀ ਜਾ ਡੀਜ਼ਲ ਦੀ ਲੋਡ ਹੋਏਗੀ ਸੋ ਜੋ ਵੀ ਜਿੰਨਾ ਚੀਜ਼ਾਂ ਦੇ ਵੀ ਲੋਡ ਹੋਏਗੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਮੁਹయ్యా ਕਰਾਏਗੀ ਨਿਰੰਤਰ ਸਾਡੀ ਸੇਵਾ ਚੱਲੀ ਰਹੇਗੀ ਜਦ ਤੱਕ ਇਹ ਨਾਰਮਲ ਸੀ ਨਹੀਂ ਹੋ ਜਾਂਦੀ ਲੋਕਾਂ ਦੇ ਘਰਾਂ ਦੇ ਵਿੱਚ ਚੁੱਲ੍ਹੇ ਨਹੀਂ ਜਲ ਜਾਂਦੇ ਸਾਰਾ ਠੀਕ ਨਹੀਂ ਹੋ ਜਾਂਦਾ ਤਦ ਤੱਕ ਸਾਡੀਆਂ ਸੇਵਾਵਾਂ ਦੋਨੋਂ ਕੈਂਪ ਤੋਂ ਡੇਰਾ ਬਾਬਾ ਨਾਨਕ ਔਰ ਜਨਾਲਾ ਤੋਂ ਲਗਾਤਾਰ ਨਿਰੰਤਰ ਚੱਲੀ ਰਹਿਣਗੀ